Savaiye Mahalle pahle ke ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੇ ਹਿਰਦੈ ਵਸਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗਾਵੈ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦ ਕੋ, ਆਤਮ ਰਸ ਜਿਨ ਜਾਣਿਓ। ਕਵ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵੈ ਜਨ ਗਾਦ ਜੁਗਤ ਜੋਗੇਸ਼ਵਰ, ਹਰ ਰਸ ਪੂਰਨ ਸਰਬ ਕਲਾ। ਗਾਵੈ ਸਨਕਾਦ ਸਾਧ ਸਿਧਾਦਿਕ, ਮੁਨ ਜਨ ਗਾਵਹਿ ਅਛਲ ਛਲਾ। ਗਾਵੈ ਗੁਣ ਧੂਮ ਅਟਲ ਮੰਡਲ ਵੈ, ਭਗਤ ਪਾਏ ਰਸ ਜਾਣਿਓ। ਕਵ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵੈ ਕਪਿਲਾਦ ਆਦ ਜੋਗੇਸ਼ਵਰ, ਅਪਰੰਪਰ ਅਵਤਾਰ ਵਰੋ। ਗਾਵਹਿ ਜਮਦਗਨ ਪਰਸ਼ੁਰਾਮੇਸ਼ਵਰ, ਕਰ ਕੁਠਾਰ ਰਗ ਤੇਜ ਹਰਿਓ। ਊਦਾ ਕਰੋਰ ਵਿਦਰ ਗੁਣ ਗਾਵੈ, ਸਰਵਾਤਮ ਜਿਨ ਜਾਣਿਓ। ਕਵ ਕਲ ਸੋ ਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨਾ, ਬ੍ਰਹਮਾਦਿਕ ਸਿਮਰੰਥ ਗੁਨਾ। ਗਾਵਹਿ ਗੁਣ ਸੇਸ ਸਹਿਸ ਜਿਹਬਾ ਰਸ, ਆਦਿ ਅੰਤ ਲਿਵ ਲਾਗ ਧੁਨਾ। ਗਾਵਹਿ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ।
ਕਬ ਕਲ ਸੋ ਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ। ਰਾਜ ਜੋਗ ਮਾਣਿਓ ਵਸਿਓ ਨਿਰਵੈਰ ਰਿਦੰਤਰ। ਸ੍ਰੇਸ਼ਟ ਸਕਲ ਦਰੀ ਨਾਮ ਲੈ ਤਰਿਓ ਨਿਰੰਤਰ। ਗੁਣ ਗਾਵੈ ਜਨਕਾਦ ਆਦ ਜਨਕਾਦ ਜੁਗੈ ਲਗ। ਧੰਨ ਧੰਨ ਗੁਰ ਧੰਨ ਜਨਮ ਸਕਿਅਥ ਭਲਉ ਜਗ। ਪਾਤਾਲ ਪੁਰੀ ਜੈਕਾਰ ਧੁਨ ਕਬ ਜਨ ਕਲ ਬਖਾਣਿਓ। ਹਰ ਨਾਮ ਰਸਕ ਨਾਨਕ ਗੁਰ ਰਾਜ ਜੋਗ ਤੈ ਮਾਣਿਓ। ਸਤ ਜੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰ ਸੈਣ ਕੋ ਰਾਜ ਅਭੈ ਭਗਤੈ ਜਨ ਦੀਓ। ਕਲ ਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰ ਰਾਜ ਅਵਿਚਲ ਅਟਲ ਆਦਿ ਪੁਰਖ ਫਰਮਾਇਓ। ਗੁਣ ਗਾਵੈ ਰਵਿਦਾਸ ਭਗਤ ਜੈਦੇਵ ਤ੍ਰਿਲੋਚਨ। ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨਾ। ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੈ। ਸੁਖ ਦਿਓ ਪ੍ਰੇਖਤ ਗੁਣ ਰਵੈ ਗੌਤਮ ਰਿਖ ਜਸ ਗਾਇਓ। ਕਬ ਕਲ ਸੋ ਜਸ ਨਾਨਕ ਗੁਰ ਨਿਤ ਨਵਤਨ ਜਗ ਛਾਇਓ। ਗੁਣ ਗਾਵੈ ਪਾਇਆਲ ਭਗਤ ਨਾਗਾਦ ਭੁਯੰਗਮ।
ਮਹਾਦੇਵ ਗੁਣ ਰਵੈ ਸਦਾ ਜੋਗੀ ਜਤ ਜੰਗਮ। ਗੁਣ ਗਾਵੈ ਮੁਨ ਵਿਆਸ ਜਿਨ ਵੇਦ ਵਿਆਕਰਣ ਵਿਚਾਰਿਆ। ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ। ਬ੍ਰਹਮੰਡ ਖੰਡ ਪੂਰਨ ਬ੍ਰਹਮਾ ਗੁਣ ਨਿਰਗੁਣ ਸਮ ਜਾਣਿਓ। ਜਪ ਕਲ ਸੋ ਜਸ ਨਾਨਕ ਗੁਰ ਸਹਿਜ ਜੋਗ ਜਿਨ ਮਾਣਿਓ। ਗੁਣ ਗਾਵੈ ਨਵਨਾਥ ਧੰਨ ਗੁਰ ਸਾਚ ਸਮਾਇਓ। ਮਾਧਾਤਾ ਗੁਣ ਰਵੈ ਜੇਨ ਚਕਰਵੈ ਕਹਾਇਓ। ਗੁਣ ਗਾਵੈ ਬਲ ਰਾਓ ਸਪਤ ਪਾਤਾਲ ਬਸੰਤਾ। ਭਰਥਰ ਗੁਣ ਉਚਰੈ ਸਦਾ ਗੁਰ ਸੰਗ ਰਹੰਤਾ। ਦੂਰਵਾ ਪਰੁ ਅੰਗਰੈ ਗੁਰ ਨਾਨਕ ਜਸ ਗਾਇਓ। ਕਬ ਕਲ ਸੋ ਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਓ। ਸਵਈਏ ਮਹੱਲੇ ਦੂਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਧੰਨ ਕਰਤਾ ਕਾਰਣ ਕਰਤਾਰ ਕਰਨ ਸਮਰੱਥ। ਸਤਿਗੁਰੂ ਧੰਨ ਨਾਨਕ ਮਸਤਕ ਤੁਮ ਧਰਿਓ ਜਿਨ ਹੱਥ। ਤਾ ਧਰਿਓ ਮਸਤਕ ਹੱਥ ਸਹਿਜ ਅਮਿਓ ਬੁਠੋ ਛਜ। ਸੁਰ ਨਰ ਗਣ ਮਨ ਬੋਹਿਓ ਅਗਾਜ। ਮਾਰਿਓ ਕੰਟਕ ਕਾਲ ਗਰਜ ਧਾਵਤ ਲਿਓ ਬਰਜ। ਪੰਚ ਭੂਤ ਏਕ ਘਰ ਰਾਖ ਲੈ ਸਮਝ। ਜਗ ਜੇਤਾ ਗੁਰਦੁਆਰ ਖੇਲਹਿ ਸਮਤ ਸਾਰ। ਰਥ ਉਨ ਮਨ ਲਿਵ ਰਾਖ ਨਿਰੰਕਾਰ। ਕਉ ਕੀਰਤ ਕਲ ਸਹਾਰ ਸਪਤ ਦੀਪ ਮਝਾਰ। ਲਹਿਣਾ ਜਵਤਰ ਗੁਰ ਪਰਸ ਮੁਰਾਰ। ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ ਕਾਲੁਖ ਖਨ ਉਤਾਰ। ਤਿਮਰ ਅਗਿਆਨ ਜਾਹੇ ਦਰਸ ਦੁਆਰ।
ਹੋਏ ਜੋ ਸੇਵੈ ਸ਼ਬਦ ਸਾਰ, ਗਾਖੜੀ ਬਿਖਮਕਾਰ। ਤੇ ਨਰ ਭਵ ਉਤਾਰ ਕੀਏ ਨਿਰਭਾਲ। ਸਤ ਸੰਗਤ ਸਹਿਜ ਸਾਰ, ਜਾਗੀ ਲੈ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈ ਤੋ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ। ਸਾਧਕ ਸਿੱਧ ਸੋ ਜਨ ਜੀਆਂ ਕੋ ਆਧਾਰ। ਤੂੰ ਤਾ ਜਨਕ ਰਾਜਾ ਅਵਤਾਰ, ਸ਼ਬਦ ਸੰਸਾਰ ਸਾਰ। ਰਹੈ ਜਗਤਰ ਜਲ ਪਦਮ ਵਿਚਾਰ। ਕਲਪ ਤਰ ਰੋਗ ਵਿਦਾਰ, ਸੰਸਾਰ ਤਾਪ ਨਿਵਾਰ। ਆਤਮਾ ਤ੍ਰਿਵਿਦ ਤੇਰੈ ਏਕ ਲਿਵ ਤਾਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਤੈ ਤਾ ਹਜ਼ਰਤ ਪਾਇਓ ਮਾਨ, ਸੇਵਿਆ ਗੁਰ ਪਰਵਾਨ। ਸਾਧ ਅਜਗਰ ਜਨ ਕੀਆ ਉਨਮਾਨ, ਹਰ ਹਰ ਦਰਸ ਸਮਾਨ। ਆਤਮਾਵੰਤ ਗਿਆਨ, ਜਾਣੀਐ ਕਲਗਤ ਗੁਰ ਪਰਵਾਨ। ਜਾ ਕੇ ਦ੍ਰਿਸ਼ਟ ਅਚਲ ਠਾਨ, ਬਿਮਲ ਬੁੱਧ ਸਥਾਨ। ਪਹਿਰ ਸੀਲ ਸਨਾਹੁ ਸਕਤ ਬਿਦਾਰ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ। ਲਹਿਣਾ ਜਗਤਰ ਗੁਰ ਪਰਸ ਮੁਰਾਰ। ਦ੍ਰਿਸ਼ਟ ਧਰਤ ਤਮ ਹਰਨ ਦੈਨ ਅਗ ਪਾਪ ਪ੍ਰਨਾਸਨ। ਸ਼ਬਦ ਸੂਰ ਬਲਵੰਤ ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ ਸ਼ਰਨ ਜਾਚਕ ਪ੍ਰਤਪਾਲਣ। ਆਤਮ ਰਤ ਸੰਗ੍ਰਹਿਣ ਕਹਿਣ ਅੰਮ੍ਰਿਤ ਕਲ ਟਾਲਣਾ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੈ ਸੋ ਪੈ ਤਰੈ।
ਗੁਰ ਜਗਤ ਫਿਰਣਸੀ ਅੰਗਦੋ ਰਾਜ ਜੋਗ ਲੈਣਾ ਕਰੈ। ਸਦਾ ਅਕਲ ਲਿਬ ਰਹੈ ਕਰਨ ਸਿਉ ਇੱਛਾ ਚਾਰ ਹੈ। ਦਰੁਮ ਸਪੂਰ ਜਿਉ ਨਿਵੈ ਖਵੈ ਕਸ ਬਿਮਲ ਵਿਚਾਰ ਹੈ। ਇਹ ਹੈ ਤਤ ਜਾਣਿਓ ਸਰਬ ਗਤ ਅਲਖ ਵਿਡਾਣੀ। ਸਾਜ ਪਾਏ ਸੰਚਿਓ ਕਿਰਨ ਅੰਮ੍ਰਿਤ ਕਲ ਬਾਣੀ। ਗੁਰ ਗਮ ਪ੍ਰਮਾਣ ਤੈ ਪਾਇਓ ਸਤ ਸੰਤੋਖ ਗ੍ਰਾਹ ਜਲਇਓ। ਹਰਿ ਪਰਸਿਓ ਕਲ ਸਮੁਲ ਵੈ ਜਨ ਦਰਸ਼ਨ ਲਹਿਣੇ ਭਇਓ। ਮਨ ਵਿਸਾਸ ਪਾਇਓ ਗਹਿਰ ਗਹ ਹਦਰਥ ਦਿਓ। ਗਰਲ ਨਾਸ ਤਨ ਨਠਿਓ ਅਮਿਓ ਅੰਤਰਗਤ ਪੀਓ। ਰਿਦ ਵਿਗਾਸ ਜਾਗਿਓ ਅਲਖ ਕਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਦ ਰਵਿਓ ਸਾਮਾਨ ਨਿਰੰਤਰ। ਉਦਾਰੋ ਚਿਤ ਦਾਰਦ ਹਰਨ ਪਿਖੰਤ ਹੈ ਕਲ ਮਲ ਤ੍ਰਸਨ। ਸਦ ਰੰਗ ਸਹਿਜ ਕਲ ਉਚਰੈ ਜਸ ਜੰਪਉ ਲਹਿਣੇ ਰਸਨ। ਨਾਮ ਅਵਖਦ ਨਾਮ ਆਧਾਰ ਅਰ ਨਾਮ ਸਮਾਦ ਸੁਖ ਸਦਾ ਨਾਮ ਨਿਸ਼ਾਨ ਸੋਹੈ। ਰੰਗ ਰਤਾਉ ਨਾਮ ਸਿਉ ਕਲ ਨਾਮ ਸੁਰ ਨਰ ਹੈ ਬੋਹੈ। ਨਾਮ ਪਰਸ ਜਿਨ ਪਾਇਓ ਸਤ ਪ੍ਰਗਟਿਓ ਰਬ ਲੋਏ। ਦਰਸ਼ਨ ਪਰਸੈ ਗੁਰੂ ਕੈ 68 ਮਜਨ ਹੋਏ। ਸਚ ਤੀਰਥ ਸਚ ਇਸਨਾਨ ਅਰ ਭੋਜਨ ਭਾਉ ਸਚ ਸਦਾ ਸਚ ਪਾਖੰਤ ਸੋਹੈ। ਸਚ ਪਾਇਓ ਗੁਰ ਸ਼ਬਦ ਸਚ ਨਾਮ ਸੰਗ ਤੇ ਬੋਹੈ। ਜਿਸ ਸਚ ਸੰਜਮ ਵਰਤ ਸਚ ਕਬ ਜਨ ਕਲ ਬਖਾਨ।
ਦਰਸ਼ਨ ਪਰਸੈ ਗੁਰੂ ਕੈ ਸੱਚ ਜਨਮ ਪਰਵਾਣ। ਆਮੇ ਦੁਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲ ਖਤੋਵੈ। ਸੋ ਕਹ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ ਜਾ ਕਾ ਇਕ ਨਾਮ ਅਚਲ ਸੰਸਾਰੇ। ਜਿਨ ਭਗਤ ਭਵ ਜਲ ਤਾਰੇ ਸਿਮਰਹੁ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ ਥਪਿਓ ਜਿਨ ਸਰਬ ਸਿਧੀ। ਕਵ ਜਨ ਕਲ ਸੁਬੁਧੀ ਕੀਰਤ ਜਨ ਅਮਰਦਾਸ ਵਿਸਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰੈ ਸਾਖਤ ਰੋਬਰ ਮਗਲ ਸਰਾ। ਉੱਤਰ ਦਖਣ ਪੁਬ ਅਰ ਪਛਮ ਜੈ ਜੈ ਕਾਰਜ ਪੰਥ ਨਰਾ। ਹਰਿ ਨਾਮ ਰਸਕ ਗੁਰਮੁਖ ਵਰਦਾਇ ਉਲਟ ਗੰਗ ਪਛਮ ਤਰੀਆ। ਸੋਈ ਨਾਮ ਅਚਲ ਭਗਤੈ ਭਵ ਤਾਰਨ ਅਮਰਦਾਸ ਗੁਰ ਕੋ ਫੁਰਿਆ। ਸਿਮਰੈ ਸੋਈ ਨਾਮ ਜਖ ਅਰ ਕਿਨਰ ਸਾਧਕ ਸਿੱਧ ਸਮਾਦ ਹਰਾ। ਸਿਮਰਹਿ ਨਖਤਰ ਅਵਰ ਧਰੂ ਮੰਡਲ ਨਾਰਦਾਦ ਪ੍ਰਹਿਲਾਦ ਵਰਾ। ਸਸੀ ਅਰ ਸੂਰ ਨਾਮ ਲਸਹਿ ਸੈਲ ਲੋ ਜਿਨ ਉਦਰਿਆ।
ਸੋਈ ਨਾਮ ਅਛਲ ਭਗਤੈ ਭਵ ਤਾਰਣ, ਅਮਰਦਾਸ ਗੁਰ ਕਾ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁਦਰਿਆ। 84 ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵ ਜਲ ਤਰਿਆ। ਊਦਾ ਕਰੋੜ ਤਿਲੋਚਨ ਨਾਮਾ, ਕਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤੈ ਭਵ ਤਾਰਣ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗਤ ਤੀਸ ਧਿਆਵੈ, ਜਤੀ ਤਪੀਸਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇ ਪਿਤਮ ਹੈ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਕਰੋ ਮਤ, ਸਤ ਕਰ ਸੰਗਤ ਉਜਰੀਆ। ਸੋਈ ਨਾਮ ਅਛਲ ਭਗਤੈ ਭਵ ਤਾਰਣ, ਅਮਰਦਾਸ ਗੁਰ ਕਾ ਫੁਰਿਆ। ਨਾਮ ਗਿਤ ਸੰਸਾਰ ਕਿਰਨ ਰਵ ਸੁਰ ਤਰ ਸਾਖੈ, ਉੱਤਰ ਦਖਣ ਪੁੱਬ ਪਦੇਸ ਪਛਮ ਜਸ ਭਾਖੈ। ਜਨਮ ਤੈ ਹੋ ਸਕਿ ਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਵ ਛੇ ਦਰਸ਼ਨ ਆਸਾਸੈ। ਭਲੋ ਪ੍ਰਸਿੱਧ ਤੇਜੋ ਤਨੋ, ਕਲ ਜੁੜ ਕਰ ਧਿਆਇਓ। ਸੋਈ ਨਾਮ ਭਗਤ ਭਵ ਜਲ ਹਰਣ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵੈ ਦੇਵ ਤੇ ਤਿਸ ਅਰ ਸਾਧਕ ਸਿੱਧ, ਨਰ ਨਾਮ ਖੰਡ ਬ੍ਰਹਮੰਡ ਧਾਰੇ। ਜੈ ਨਾਮ ਸਮਾਧਿ ਹਰਖ ਸੋਗ ਸਮ ਕਰ ਸਹਾਰੇ। ਨਾਮ ਸਿਰੋਮਣ ਸਰਬ ਮੈਂ ਭਗਤ ਰਹੇ ਲਗਤਾਰ। ਸੋਈ ਨਾਮ ਪਦਾਰਥ ਅਮਰ ਗੁਰ ਤਿਸ ਦਿਓ ਕਰਤਾਰ।
ਸਤ ਸੂਰੋ ਸੀਲ ਬਲਵੰਤ ਸਤ ਭਾਏ ਸੰਗਤ ਸਭਨ ਗੁਰੂ ਮਤ ਨਿਰਵੈਰ ਲੀਣਾ। ਜਿਸ ਧੀਰਜ ਧੁਰ ਧਵਲ ਤੁਝਾ ਸੇਤ ਬੈਕੁੰਠ ਵੀਣਾ। ਪਰਸੈ ਸੰਤ ਪਿਆਰ ਜੇ ਕਰ ਧਾਰੈ ਸੰਜੋਗ। ਸਤਿਗੁਰੂ ਸੇਵ ਸੁਖ ਪਾਇਓ ਅਮਰ ਗੁਰ ਕੀਤਾ ਜੋਗ। ਨਾਮ ਨਾਵਣ ਨਾਮ ਰਸ ਖਾਣ ਹਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ। ਧੰਨ ਸਤਿਗੁਰ ਸੇਵਿਓ ਜਿਸ ਪਸਾਏ ਗਤ ਅਗਮ ਜਾਣੀ। ਕੁਲ ਸਭ ਸਮੁਦਰੇ ਪਾਇਓ ਨਾਮ ਨਿਵਾਸ। ਸਕੇ ਅਥ ਜਨਮ ਕਲ ਉਚਰੈ ਗੁਰ ਪਰਸੋ ਅਮਰ ਪ੍ਰਗਾਸ। ਬਾਰਜ ਕਰ ਦਾਹਿਣੈ ਸਿਧ ਸਨ ਮੁਖ ਮੁਖ ਜੋਵੈ। ਰਿਦ ਵਸੈ ਬਾਂਗ ਜੋ ਤੀਨ ਲੋਕੰਤਰ ਮੋਹੈ। ਹਿਰਦੈ ਵਸੈ ਅਕਹਿ ਸੋਏ ਰਸ ਤਿਨਹੀ ਜਤ। ਮੁਖਹੁ ਭਗਤ ਉਚਰੈ ਅਮਰ ਗੁਰ ਤਰੰਗ ਰਤ। ਮਸਤਕ ਨੀਸਾਨ ਸੱਚਾ ਕਰਮ ਗਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ। ਚਰਨ ਤਾ ਪਰ ਸਕਿ ਹੱਥ ਚਰਨ ਗੁਰ ਅਮਰ ਪਵਲ ਰਾਇ। ਹੱਥ ਤਾ ਪਰ ਸਕਿ ਹੱਥ ਹੱਥ ਲੱਗਾ ਹੈ ਗੁਰ ਅਮਰ ਪੈ। ਜੇ ਤਾ ਪਰ ਸਕਿ ਹੱਥ ਜੇ ਗੁਰ ਅਮਰ ਪਣ ਜਾਇ। ਨੈਣ ਤਾ ਪਰ ਸਕਿ ਹੱਥ ਨੈਣ ਗੁਰ ਅਮਰ ਪਖਿਜੈ। ਸ਼ਰਵਣ ਤਾ ਪਰ ਸਕਿ ਹੱਥ ਸ਼ਰਵਣ ਗੁਰ ਅਮਰ ਸੁਣ ਜਾਇ। ਸਕਿ ਹੱਥ ਸੋਹਿਓ ਜਿਤ ਹੀ ਵਸੈ। ਗੁਰ ਅਮਰਦਾਸ ਨਿਜ ਜਗਤ ਪਿਤਾ।
ਸਖਿ ਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਤੇ ਨਰ ਦੁਖ ਨ ਭੁਖ, ਤੇ ਨਰ ਨਿਧਨ ਨਹੁ ਕਹੀਐ। ਤੇ ਨਰ ਸੋਗ ਨ ਹੋਵੈ, ਤੇ ਨਰ ਸੇ ਅੰਤ ਨ ਲਹੀਐ। ਤੇ ਨਰ ਸੇਵ ਨਹੁ ਕਰਹਿ, ਤੇ ਨਰ ਸਹਿ ਸਹਿਜ ਸਮਤਹਿ। ਤੇ ਨਰ ਦੁਲੀਚੈ ਬਹਿ, ਤੇ ਨਰ ਥਪ ਬਿਥਪ ਹੈ। ਸੁਖ ਲਹੈ ਤੇ ਨਰ ਸੰਸਾਰ ਮਹਿ, ਅਪੈ ਪਟ ਰਿਪ ਮਧ ਤੇ। ਸਖੇ ਅਥ ਤੇ ਨਰ ਜਲਪ ਬਣੈ, ਗੁਰ ਅਮਰਦਾਸ ਸੁਪਰਸੰਨ ਰਹੇ। ਤੈ ਪੜਿਓ ਇਕ ਮਨ ਧਰਿਓ, ਇਕ ਕਰ ਇਕ ਪਛਾਣਿਓ। ਨੈਣ ਬੈਣ ਮੋਇ ਇਕ ਇਕ ਦੋਹ ਠਾਏ ਨਾ ਜਾਣਿਓ। ਸੁਪਨ ਇਕ ਪਰਤਖ, ਇਕ ਇਕ ਸਮੈ ਲੀਣੋ। ਤੀਸ ਇਕ ਅਰ ਪੰਜ ਸਿੱਧ ਪੈਤੀਸ ਨਾ ਖੀਣੋ। ਇਕ ਹੋ ਜੇ ਲਾਖ ਲਖ ਹੋ ਅਲਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇਕ ਲੋੜੈ ਇਕ ਮੰਨਿਓ। ਜੇ ਮਤ ਗਹੀ ਜੈ ਦੇਵ, ਜੇ ਮਤ ਨਾਮੈ ਸਮਾਣੀ। ਜੇ ਮਤ ਤ੍ਰਿਲੋਚਨ ਚਿਤ ਭਗਤ ਗੰਭੀਰ ਹੈ ਜਾਣੀ। ਰੁਕ ਮੰਗਤ ਕਰ ਤੋਤ RAM ਜੰਪਉ ਨਿਤ ਪਾਈ। ਅੰਮ੍ਰਿਤ ਪ੍ਰਹਿਲਾਦ ਸਰਣ ਗੋਬਿੰਦ ਗਤ ਪਾਈ। ਤ੍ਰੈ ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੇ, ਸੋ ਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ਼ ਪਾਵੋ ਮੁਕਤ। ਗੁਰ ਅਮਰਦਾਸ ਪਰਸੀਐ, ਪਹੁਮ ਪਾਤਕ ਬਿਨਾਸੈ। ਗੁਰ ਅਮਰਦਾਸ ਪਰਸੀਐ, ਸਿਧ ਸਾਧਕ ਆਸਾ ਸਹੈ। ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਭਉ ਮੁਕੈ। ਗੁਰ ਅਮਰਦਾਸ ਪਰਸੀਐ, ਅਭਉ ਲਬੈ ਗਉ ਚੁਕੈ। ਇਕ ਬਿਨ ਦੁਗਣ ਜਤਉ ਰਹੈ, ਜਾ ਸੁਮੰਤਰ ਮਾਨ ਵਹਿ ਲਹੈ। ਜਾਲ ਪਾਪ ਪਦਾਰਥ ਤੜੇ, ਗੁਰ ਅਮਰਦਾਸ ਡਿਠੈ ਮਿਲਹਿ।